ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਥੋਬਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਮੰਗੂ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਪਸ਼ੂ ਵਿਖਾਉਣੇ ਆ। ਦੋ ਗਾਵਾਂ ਤੁਹਾਨੂੰ ਦਿਖਾਉਣੀਆਂ ਬੱਚੇ ਤੋਂ ਬਿਨਾਂ ਤੇ ਇੱਕ ਬੂਰੀ ਕੱਟੀ ਤੁਹਾਨੂੰ ਦਿਖਾਵਾਂਗੇ। ਤੇ ਬਾਕੀ ਭਾਵੇਂ ਕੋਈ ਜ਼ਿਆਦਾ ਦੁੱਧ ਵਾਲੀ ਆ ਤੇ ਭਾਵੇਂ ਕੋਈ ਥੋੜ੍ਹੇ ਦੁੱਧ ਵਾਲੀ ਆ, ਤੇ ਭਾਵੇਂ ਕੋਈ ਵੀਰ ਦੂਰ ਦਾ ਤੇ ਭਾਵੇਂ ਕੋਈ ਲਾਗੇ ਦਾ, ਤਸੱਲੀ ਆਪਣੀ ਜ਼ਰੂਰ ਕਰਕੇ ਖੜਿਆ ਕਰੋ। ਅਸੀਂ ਵੀਡੀਓ 'ਚ ਕਦੇ ਵੀ ਨਹੀਂ ਕਹਿੰਦੇ ਜਾਂ ਬਿਨਾਂ ਚਵਾਈ ਤੋਂ ਜਾਂ ਕਿਸੇ ਦੀ ਗਾਰੰਟੀ ਦੇ ਪਸ਼ੂ ਲੈ ਜਾ। ਆਪਣਾ ਵੇਖ ਚਾਖ ਕੇ ਪਸ਼ੂ ਲਿਆ ਕਰੋ ਤੇ ਸਾਡੀਆਂ ਗੱਲਾਂ ਵੱਲ ਵੀ ਜ਼ਰੂਰ ਧਿਆਨ ਦਿਆ ਕਰੋ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਵੀਰ ਜੀ, ਕਿਰਪਾ ਬਾਬਾ ਬੁੱਢਾ ਸਾਹਿਬ ਦੀ।
ਹੋਰ ਠੀਕ ਠਾਕ ਜੀ? ਵੇਚਤਾ ਕੱਲ੍ਹ ਵਾਲਾ ਮਾਲ ਫਿਰ?
ਹਾਂਜੀ ਹਾਂਜੀ, ਅੱਜ ਵੀ ਸਗੋਂ ਚਾਰ ਹੀ ਇੱਕ ਦੇਤੀ ਜੇ।
ਠੀਕ ਆ, ਚਲੋ ਨਾਮ ਦੱਸ ਦੇ ਕਰੀ ਫਿਰ
ਹਾਂਜੀ ਹਾਂਜੀ। ਨਾਮ ਵੀਰ ਜੀ ਮੰਗੂ, ਪਿੰਡ ਥੋਬਾ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਵੀ ਬੋਲ ਦਿਓ।
ਪੰਜਾਸੀ ਛੇ ਉਣੱਤਰ ਚੌਦਾਂ ਪੰਜ ਗਿਆਰਾਂ।
ਠੀਕ ਆ, ਪਹਿਲਾਂ ਕਿਹੜੀ ਵਿਖਾ ਦਈਏ ਫਿਰ?
ਹਾਂਜੀ। ਇੱਕੋ ਬੇਨਤੀ ਵੀਰ ਜੀ, ਆਪਾਂ ਮਾਲ ਲਿਆਂਦਾ ਵਾ ਅੱਜ ਵਿੱਚ ਆਪਾਂ ਕੱਲ੍ਹ ਫੇਰ ਪਾਉਣਾ ਵਾ, ਆਪਣੀ ਤਸੱਲੀ ਮੇਰਾ ਵੀਰ ਕੋਈ ਇੱਥੇ ਕਰ ਲੇ।
ਹਾਂਜੀ ਹਾਂਜੀ, ਇੱਥੇ ਕਰ ਲੈ ਤਸੱਲੀ ਕਰਕੇ, ਹੈ ਨਾ?
ਹਾਂਜੀ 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 ਹਾਂਜੀ।
ਠੀਕ ਆ, ਪਹਿਲਾਂ ਕਿਹੜੀ ਤੋਂ ਸ਼ੁਰੂ ਕਰੀਏ?
ਪਹਿਲਾਂ ਭਾਈ ਜਰਸੀ ਵਿਖਾ ਦਿੰਦੇ।
ਕੱਟੇ ਵਿਖਾ ਦਈਏ ਪਹਿਲਾਂ, ਨਹੀਂ ਤੇ ਕੱਟੀ ਵਿਖਾ ਦਈਏ।
ਹਾਂਜੀ, ਜਰਸੀ ਵਿਖਾ ਦਿੰਦੇ ਆ।
ਚਲੋ ਪਹਿਲਾਂ ਜਰਸੀ ਵਿਖਾ ਦਈਏ, ਇੱਧਰ ਸ਼ੁਰੂ ਕਰਦੇ ਹਾਂ।
ਹਾਂਜੀ ਹਾਂਜੀ।
ਕਿੰਨਾ ਹੀ ਦੁੱਧ ਇਹਦੇ ਕੋਲ
ਦੁੱਧ ਵੀ ਜੇ ਇਹਦੇ ਕੋਲ ਛੇ ਸੱਤ ਕਿਲੋ ਜੀ।
ਹੈਗਾ? ਛੇ ਕੁ ਕਿੱਲੋ ਦੁੱਧ।
ਹਾਂਜੀ, ਠੰਡੀ ਬੜੀ ਜਾ ਵੇਖੋ, ਠੰਡੀ ਬੜੀ।
ਠੰਡੀ ਸੀਲ ਆ। ਤਰ੍ਹਾਂ ਇਹ ਆ ਵੀ ਚਲੋ ਜੇ ਕਿਸੇ ਵੀਰ ਨੇ ਘਰ ਦੇ ਚਾਹ ਪਾਣੀ ਵਾਸਤੇ ਲੈਣੀ ਆ ਤੇ ਉਹਨਾਂ ਦਾ ਵਧੀਆ ਸਾਰੀ ਜਾਊਗੀ।
ਵੇਖੋ
ਤੇ ਥਣ ਵੀ ਇਹਦੇ ਦੇਖ ਸਕਦੇ ਆ ਪਲੱਗ ਤੋਂ। ਖੋਲੋ ਹਾਂ ਫਿਰ ਤੋਰ ਦਈਏ। ਬਾਕੀ ਇਹ ਆ ਵੀ ਚਲੋ ਇਹਨਾਂ ਗਾਵਾਂ ਦਾ ਦੁੱਧ ਸੰਘਣਾ ਹੁੰਦਾ ਹੈ, ਜਿਹੜੇ ਕਿਸੇ ਵੀਰ ਨੇ ਘਰ ਦੇ ਚਾਹ ਪਾਣੀ ਵਾਸਤੇ ਲੈਣੀ ਹੋਊਗੀ, ਕਿਉਂਕਿ ਸਾਰੇ ਵੀਰ ਜ਼ਿਆਦਾ ਪੈਸੇ ਖਰਚਣ ਵਾਲੇ ਨਹੀਂ ਹੁੰਦੇ, ਕਈਆਂ ਨੂੰ ਛੋਟੇ ਮੁੱਲ ਦੀਆਂ ਵੀ ਚਾਹੀਦੀਆਂ ਹੁੰਦੀਆਂ। ਤੇ ਮੁੱਲ ਵੀਰ ਜੀ ਫਿਰ ਇਹਦਾ
ਜੀ ਪੰਦਰਾਂ ਹਜ਼ਾਰ ਚ ਮਾਨਤਾਨ ਕਰਾਂਗੇ,
ਅੱਛਾ ਕਿੰਨਾ ਕਰ ਦੋਗੇ?
ਹਜ਼ਾਰ ਰੁਪਏ ਕਰ ਦਾਂਗੇ।
ਅੱਛਾ ਹਜ਼ਾਰ ਕਰ ਦੋਗੇ, ਚੌਦਾਂ ਹਜ਼ਾਰ ਦੀ ਦੇ ਦੋਗੇ।
ਹਾਂਜੀ ਹਾਂਜੀ।
ਤੇ ਹੁਣ ਆਹ ਕੱਟੀ ਬਾਰੇ ਦੱਸ ਦਈਏ ਫਿਰ।
ਕੱਟੀ ਭਾਜੀ ਬੂਰੀ ਕੱਟੀ ਲੱਭਦੀ ਔਖੀ ਜੇ।
ਠੀਕ ਆ
ਹਾਂ, ਅੱਗੇ ਵੀ ਇੱਕ ਦਿਨ ਬੂਰੀ ਲਿਆਂਦੀ, ਉਹ ਲੋਕਲ ਹੀ ਵੇਚੀ ਤੇ ਕੱਟੀ ਚੰਗੀ ਬਰੀਡ ਵਾਲੀ ਜੇ, ਥਣੀ ਥੁਣੀ ਕੱਟੀ ਦੀ ਬੜੀ ਲੱਗੀ ਜੀ।
ਠੀਕ ਆ ਠੀਕ ਆ। ਉਮਰ ਪਤਾ ਕਿੰਨੀ ਕੁ ਹੋ ਗਈ ਇਹਦੀ?
ਉਮਰ ਵੀ ਜੇ ਢਾਈ ਤਿੰਨ ਸਾਲ ਹੋ ਗਈ ਜੇ।
ਤੇ ਇਹਦੇ ਕੋਈ ਮਾਂ ਦੇ ਦੁੱਧ ਦਾ ਪਤਾ ਜੀ?
ਵੀ ਜੀ ਮਾਂ ਦਾ ਦੁੱਧ ਦੀ ਗਿਆਰਾਂ ਬਾਰਾਂ ਕਿਲੋ ਦਿੰਦੀ ਰਹੀ ਜੇ।
ਠੀਕ ਆ, ਚਲੋ ਤੁਰ ਦੋ।
ਹਾਂਜੀ।
ਹਾਂ, ਬਾਕੀ ਕੋਈ ਇੱਥੇ ਆ ਕੇ ਵੇਖ ਲੈ, ਫਿਰ ਪ੍ਰੋਪਰ ਕੱਦ ਦਾ ਪਤਾ ਲੱਗ ਜਾਂਦਾ ਆ। ਆ ਲੈ ਆਇਓ। ਇਹਦਾ ਮੁੱਲ ਵੀਰ ਜੀ ਫਿਰ
ਵੀਰ ਜੀ ਕੱਟੀ ਦਾ ਪੰਜੀ ਹਜ਼ਾਰ ਦੀ, ਪਰ ਆਪਾਂ ਨੂੰ ਭਾਜ ਮਿਲੀ, ਭਾਜ ਹੀ ਦੇਣੀ ਆ।
ਕਿੰਨੇ ਦੀ ਦੇਣੀ ਹੈ?
ਸਤਾਰਾਂ ਹਜ਼ਾਰ ਦੀ ਦੇ ਦਾਂਗੇ, ਮੌਕੇ ਤੇ ਛੋਟ ਕਰ ਦਾਂਗੇ।
ਸਤਾਰਾਂ ਹਜ਼ਾਰ ਦੀ। ਠੀਕ ਆ।
ਹਾਂਜੀ ਹਾਂਜੀ।
ਤੇ ਹੁਣ ਆ ਗਾਂ ਜਿਹੜੀ ਆ ਚੰਗੇ ਕੱਦ ਕਾਠ ਚ ਯਾਤਰਾ।
ਗਾਂ ਭਾਈ ਠੰਡੀ ਧੀਰੀ ਜੇ, ਥੋੜੀ ਉੱਦਾਂ ਡਰਦੀ ਕੈਮਰੇ ਤੋਂ।
ਅੱਛਾ, ਦੁੱਧ ਕਿੰਨਾ ਇਹਦੇ ਕੋਲ
ਦੁੱਧ ਇਹਦੇ ਕੋਲ ਵੀਰ ਜੀ ਦਸ ਵਜੇ ਗਿਆਰਾਂ ਵਜੇ।
ਹੈਗਾ? ਪੱਕਾ ਦੁੱਧ?
ਬੱਚਾ ਦਾ ਮਰ ਗਿਆ ਗਾਂ ਦਾ, ਭਾਵੇਂ ਕੋਈ ਤੋਕੜ ਕਰਕੇ ਲੈ ਜੇ ਤੇ ਭਾਵੇਂ ਜਿੱਦਾਂ ਮਰਜ਼ੀ ਮੇਰਾ ਭਰਾ ਲੈ ਜੇ।
ਠੀਕ ਆ, ਤੋਰ ਦੋ ਫਿਰ,
ਹਾਂਜੀ ਹਾਂਜੀ। ਉੱਦਾਂ ਭਾਵੇਂ ਤੁਹਾਡੇ ਕੋਲ ਡਰੇ, ਉੱਦਾਂ ਆਂਦੀ ਕੁਛ ਨਹੀਂ ਆ, ਬਸ ਕੋਈ ਗੱਲ ਨਹੀਂ ਪੁੱਤ, ਕੋਈ ਗੱਲ ਨਹੀਂ, ਠੰਡੀ ਧੀਰੀ ਜੀ।
ਤੋਰ ਦੋ ਫਿਰ। ਤੇ ਇਹਦਾ ਮੁੱਲ ਵੀਰ ਜੀ ਫਿਰ ਕਿੰਨਾ ਕੁ?
ਭਾਈ ਮੁਫਤ ਵਾਲੇ ਭਾਅ ਜੇ ਸਤਾਰਾਂ ਹਜ਼ਾਰ ਰੁਪਇਆ, ਦੱਸੋ ਕੀ ਛੱਡੀਏ?
ਅੱਛਾ, ਇਹ 'ਚੋਂ ਛੱਡ ਦੇਣਾ ਕੁਛ, ਪੰਦਰਾਂ ਦੇ ਦਈਏ।
ਹਾਂਜੀ ਦੱਸੋ, ਹੁਕਮ ਕਰੋ ਤੁਸੀਂ, ਦੇ ਦਾਂਗੇ ਭਾਈ।
ਠੀਕ ਆ।
ਹਾਂਜੀ, ਬਾਕੀ ਇਦਾਂ ਦੀ ਵੱਛੀ ਆਉਂਦੀ ਨਹੀਂ ਥਣ ਲੇਵੇ ਵਾਲੀ, ਤੇ ਮੇਰਾ ਵੀਰ ਭਰਾ ਕੋਈ ਬਾਹਲਾ ਥੱਲੇ ਵਾਲਾ ਫੋਨ ਨਾ ਲਾਵੇ।
ਤੇ ਠੀਕ ਆ, ਠੀਕ ਆ।
ਹਾਂਜੀ ਹਾਂਜੀ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਬਸ ਵੀ ਜੀ ਆਪਣੀਆਂ ਦੋ ਡੰਗ ਚੋਲੇ, ਤਿੰਨ ਡੰਗ ਚੋਲੇ, ਆਪਣੀ ਤਸੱਲੀ ਕਰ ਲਈ।
ਤਸੱਲੀ ਕਰਕੇ ਖੜੋ ਹਨਾ।
ਹਾਂਜੀ, ਕੱਟੀ ਭਾਵੇਂ ਤੋਰ ਤਾਰ ਕੇ ਵਿਖਾਤੀ ਹੈ, ਇੱਕ ਵਾਰੀ ਫੇਰ ਕੋਈ ਵੀਰ ਭਰਾ ਵੇਖ ਲੇ।
ਠੀਕ ਹੈ। ਤੇ ਬਾਕੀ ਆਪਣੀ ਸਮਝਣਾ ਤੇ ਮਰਜ਼ੀ ਨਾਲ ਪਸ਼ੂ ਖਰੀਦੋ ਜੀ।